ਅੱਜ ਅਸੀਂ ਮੁਕਤਸਰ ਜ਼ਿਲ੍ਹੇ ਦੇ ਸੁਤੰਤਰ ਸੁਤੰਤਰਤਾ ਸੰਗਰਾਮੀਆਂ ਦੇ ਪਰਿਵਾਰਾਂ ਨਾਲ, ਉਹਨਾਂ ਦੇ ਵਾਰਸਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਕਾਫੀ ਲੰਬੇ ਸਮੇਂ ਤੋਂ ਇਹ ਸੀਗਾ ਕਿ ਇਹਨਾਂ ਪਰਿਵਾਰਾਂ ਨੂੰ ਨਹੀਂ ਮਿਲਿਆ ਗਿਆ ਸੀ ਔਰ ਕਈ ਵਾਰੀ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਵੀ ਹੁੰਦੀਆਂ ਇਹਨਾਂ ਪਰਿਵਾਰਾਂ ਦੀਆਂ, ਜੋ ਕਿ ਇਹਨਾਂ ਨੂੰ ਮਿਲ ਕੇ ਸੌਰਟ ਆਊਟ ਹੋ ਸਕਦੀਆਂ। ਸੋ ਅੱਜ ਅਸੀਂ ਇਨ ਸ਼ਾਰਟ ਟਾਈਮ ਇਹੀ ਏਜੰਡਾ ਰੱਖਿਆ ਸੀਗਾ ਵੀ ਜੋ ਵੀ ਇਹਨਾਂ ਪਰਿਵਾਰਾਂ ਨੂੰ ਕੋਈ ਮੁਸ਼ਕਲਾਂ ਆ ਰਹੀਆਂ ਨੇ, ਕਈ ਵਾਰੀ ਕੋਈ ਸਰਟੀਫਿਕੇਟਸ ਬਣਾਉਣ ਦੀਆਂ ਮੁਸ਼ਕਲਾਂ ਜਾਂ ਕੋਈ ਹੋਰ ਕਿਸੇ ਸਕੀਮ ਦਾ ਲਾਭ ਲੈਣ ਦੀਆਂ ਮੁਸ਼ਕਲਾਂ, ਉਹ ਸਾਰੀਆਂ ਸੁਣੀਆਂ ਗਈਆਂ ਔਰ ਉਸ ਤੋਂ ਬਾਅਦ ਇੱਕ ਬਹੁਤ ਅੱਛੀ ਕਿਤਾਬ ਵੀ ਰਿਲੀਜ਼ ਕੀਤੀ ਗਈ ਹੈ, ਆਜ਼ਾਦੀ ਦੇ ਪਰਵਾਨੇ, ਜੋ ਕਿ ਇਹਨਾਂ ਸੁਤੰਤਰਤਾ ਸੰਗਰਾਮੀਆਂ ਦੇ ਜੀਵਨ ਦੇ ਉੱਤੇ ਇੱਕ ਬਹੁਤ ਵੱਡੀ ਝਲਕ ਦਿਖਾਉਂਦੀ ਹੈ। ਸੋ ਖੁਸ਼ੀ ਦੀ ਗੱਲ ਹੈ ਕਿ ਅੱਜ ਮੁਕਤਸਰ ਜ਼ਿਲ੍ਹੇ ਦੀ ਧਰਤੀ ਦੇ ਉੱਤੇ ਆਜ਼ਾਦੀ ਦੇ ਲਈ ਸੰਘਰਸ਼ ਕਰਨ ਵਾਲੇ ਲੋਕਾਂ ਦੀ ਗੱਲ ਕੀਤੀ ਗਈ ਹੈ।
ਅ, ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਉਧਰ ਹੀ ਅ, ਪੰਜਾਬ ਦੇ ਗਵਰਨਰ ਹੈ ਲਾਲ ਅ, ਲਾਲ ਚੰਦ ਕਟਾਰੀਆ ਜੀ ਦੇ ਵੱਲੋਂ ਵੀ ਪਦ ਯਾਤਰਾ ਕੀਤੀ ਜਾ ਰਹੀ, ਕਿਵੇਂ ਦੇਖਦੇ ਹੋ?
ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਇਸ ਤਰ੍ਹਾਂ ਦਾ ਯੁੱਧ ਹੈ ਜਿਸ ਨੇ ਕਿ ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਸ਼ਾਮਿਲ ਹੋਣਾ ਚਾਹੀਦਾ, ਆਮ ਲੋਕਾਂ ਨੂੰ ਵੀ ਸ਼ਾਮਿਲ ਹੋਣਾ ਚਾਹੀਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਸਾਡੀ ਜਵਾਨੀ ਨੂੰ ਖਾ ਗਏ ਨੇ ਨਸ਼ੇ ਔਰ ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਤਬਾਹ ਹੋਇਆ। ਸੋ ਪੰਜਾਬ ਸਰਕਾਰ ਨੇ ਇੱਕ ਵੱਡਾ ਤੇ ਦਲੇਰੀ ਵਾਲਾ ਉਪਰਾਲਾ ਕੀਤਾ, ਜਿਹੜਾ ਇਹਨਾਂ ਨਸ਼ਾ ਤਸਕਰਾਂ ਦੇ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਔਰ ਇਸ ਸਾਰੇ ਕਾਸੇ ਨੂੰ ਸਾਨੂੰ ਸਾਰਿਆਂ ਨੂੰ ਇੱਕ ਮੁਹਿੰਮ ਦੀ ਤਰ੍ਹਾਂ ਚਲਾ ਕੇ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਇਹ ਅਹ, ਜਿਹੜਾ ਨਸ਼ਿਆਂ ਦਾ ਖਾਤਮਾ ਕਰਨਾ ਚਾਹੀਦਾ ਹੈ। ਸ਼ਲਾਘਾਯੋਗ ਕਦਮ ਹੈ।
ਲੁਧਿਆਣਾ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ?
ਦੇਖੋ ਜੀ, ਅਸੀਂ ਪਹਿਲਾਂ ਵੀ ਜਿਮਨੀ ਚੋਣਾਂ ਲੜੀਆਂ ਔਰ ਉਹਦੇ ਵਿੱਚ ਵੀ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹਾਂ। ਜਿੱਥੇ ਪਹਿਲਾਂ ਕਾਂਗਰਸ ਦੀਆਂ ਸੀਟਾਂ ਸੀ, ਉੱਥੇ ਵੀ ਦੁਬਾਰਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਤਾ ਕੇ ਸਾਡੀ ਜਿਹੜੀ ਵਿਧਾਨ ਸਭਾ ਦੇ ਵਿੱਚ ਵੀ ਮੈਂਬਰਾਂ ਦਾ ਵਾਅਦਾ ਕੀਤਾ। ਸੋ ਅਸੀਂ ਬਹੁਤ ਹੀ ਪੋਜ਼ਿਟਿਵਲੀ ਇਸ ਚੀਜ਼ ਨੂੰ ਐਨਾਲਾਈਜ਼ ਕਰਦੇ ਹਾਂ ਕਿ ਇਸ ਵਾਰ ਵੀ ਜਿੱਤ ਆਮ ਆਦਮੀ ਪਾਰਟੀ ਦੀ ਹੀ ਹੋਏਗੀ।
ਪ੍ਰਤਾਪ ਬਾਜਵਾ ਦਾ ਬਿਆਨ ਆਇਆ ਕਿ ਅੱਧ ਤੋਂ ਜ਼ਿਆਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਉਹ ਕਾਂਗਰਸ ਨਾਲ ਆਉਣ ਨੂੰ ਤਿਆਰ ਹੈ ਕਾਂਗਰਸ ਵਿੱਚ।
ਦੇਖੋ, ਉਹ ਤਾਂ ਸ਼ੁਰੂ ਤੋਂ ਹੀ ਲੱਗੇ ਹੋਏ ਆ, ਕਦੇ ਕੁਛ ਕਹਿ ਦਿੰਦੇ ਆ, ਕਦੇ ਕੁਛ ਕਹਿ ਦਿੰਦੇ ਆ। ਆਪ ਉਹਨਾਂ ਦਾ ਭਰਾ ਜੇ ਕਹਿ ਲਈਏ ਤਾਂ ਬੀਜੇਪੀ ਨਾਲ ਆ, ਇਹਨਾਂ ਬਾਰੇ ਉਹਨਾਂ ਨੇ ਕਦੇ ਕਮੈਂਟ ਨਹੀਂ ਕੀਤਾ, ਪਰ ਉਹਨਾਂ ਨੂੰ ਹਮੇਸ਼ਾ ਇਹੀ ਤਾਂਘ ਰਹਿੰਦੀ ਆ ਵੀ ਕੌਣ ਕਿੱਥੇ ਜਾ ਰਿਹਾ, ਜਦਕਿ ਇਹਦੇ ਵਿੱਚ ਇੱਕ ਪਰਸੈਂਟ ਵੀ ਕੋਈ ਸੱਚਾਈ ਨਹੀਂ ਹੁੰਦੀ। ਸੋ ਉਹਨਾਂ ਦੀ ਆਦਤ ਹੈ ਬੋਲੀ ਜਾਣ ਦੀ।
ਪੰਜਾਬ ਵਿੱਚ ਪੰਜਾਬ ਵਿੱਚ ਪਹਿਲੀ ਵਾਰ ਜਿਹੜੇ ਛੇ ਵਰਕਿੰਗ ਵੂਮਨ ਜਿਹੜੇ ਹੋਸਟਲ ਬਣਾਏ ਜਾ ਰਹੇ ਨੇ, ਕੀ ਲਾਭ ਹੋਣਗੇ ਉਹ?
ਮੈਨੂੰ ਲੱਗਦਾ ਹੈ ਕਿ ਕਿਸੇ ਵੀ ਸਰਕਾਰ ਵਿੱਚ ਇਸ ਤੋਂ ਪਹਿਲਾਂ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਸੀ, ਜੋ ਪੰਜਾਬ ਦੇ ਵਿੱਚ ਅਸੀਂ ਕੰਮਕਾਜ ਕਰਦੀਆਂ ਔਰਤਾਂ ਵੱਡੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਉਹ ਲੁੱਟ ਖਸੁੱਟ ਦਾ ਸ਼ਿਕਾਰ ਹੋ ਰਹੀਆਂ ਸੀ। ਬੜੇ ਮਹਿੰਗੇ ਮਹਿੰਗੇ ਪੀਜੀ ਹੋਸਟਲ ਜਾਂ ਕਿਰਾਏ ਤੇ ਉਹ ਲੈਂਦੀਆਂ ਸੀ ਘਰ ਔਰ ਬੱਚਿਆਂ ਤੋਂ ਵੀ ਦੂਰ, ਕਈ ਵਾਰ ਬੱਚਿਆਂ ਨੂੰ ਨਾਲ ਲਿਜਾ ਕੇ, ਔਰ ਸੇਫਟੀ ਤੇ ਸਿਕਿਉਰਿਟੀ ਕੋਈ ਨਹੀਂ ਸੀ। ਅਸੀਂ ਪੂਰੇ ਪੰਜਾਬ ਦੇ ਵਿੱਚ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਛੇ ਵਰਕਿੰਗ ਵੂਮਨ ਹੋਸਟਲ ਖੋਲ੍ਹਣ ਜਾ ਰਿਹਾ, ਤਿੰਨ ਮੋਹਾਲੀ ਵਿੱਚ, ਇੱਕ ਜਲੰਧਰ 'ਚ, ਇੱਕ ਅੰਮ੍ਰਿਤਸਰ 'ਚ, ਇੱਕ ਬਠਿੰਡਾ 'ਚ, ਜਿਹਨੂੰ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਤਿਆਰ ਕਰ ਦੇਵਾਂਗੇ। ਉੱਥੇ ਉਹਨਾਂ ਔਰਤਾਂ ਦੇ ਨਾਲ ਜੇਕਰ ਬੱਚੇ ਆ ਤਾਂ ਉਹਨਾਂ ਦੀ ਸੁਰੱਖਿਆ, ਉਹਨਾਂ ਨੂੰ ਸਾਂਭ ਸੰਭਾਲ ਦਾ ਪੂਰਾ ਅਸੀਂ ਪ੍ਰਬੰਧ ਨਾਲ ਕਰਨ ਜਾ ਰਹੇ ਹਾਂ। ਸੋ ਇੱਕ ਬਹੁਤ ਵੱਡੀ ਸਿਕਿਉਰਿਟੀ ਅਸੀਂ ਆਪਣੀਆਂ ਕੰਮਕਾਜੀ ਔਰਤਾਂ ਨੂੰ ਦੇਣ ਜਾ ਰਹੇ ਹਾਂ। ਸੋ ਵੱਡਾ ਪਰਿਵਰਤਨ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ।
ਹਰਿਆਣਾ ਦੇ ਬੀਜੇਪੀ ਮੰਤਰੀ ਅਨਿਲ ਵਿਜ ਦਾ ਬਿਆਨ ਹੈ ਕਿ ਪੰਜਾਬ ਦੇ ਵਿੱਚ ਤਾਂ ਹੁਣ ਨ- ਨਸ਼ਾ ਹੀ ਰਹਿ ਗਿਆ, ਨਸ਼ੇ ਦਾ ਵਪਾਰ ਹੁੰਦਾ ਹੈ ਤੇ ਜੋ ਫੈਕਟਰੀਜ਼ ਨੇ ਉਹ ਪੰਜਾਬ ਤੋਂ ਬਾਹਰ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਬਿਆਨਬਾਜ਼ੀ ਪੰਜਾਬ ਦੇ ਲਈ ਕਿਸ ਤਰ੍ਹਾਂ?
ਦੇਖੋ ਜੀ, ਹੁਣ ਜਦੋਂ ਅਸੀਂ ਨਸ਼ਾ ਤਸਕਰਾਂ ਦੇ ਘਰ ਤੱਕ ਢਾਏ ਜਾ ਰਹੇ ਨੇ, ਹੁਣ ਕਹਿ ਰਹੇ ਨੇ ਕਿ ਨਸ਼ਾ ਰਹਿ ਰਿਹਾ। ਇਹ ਤੋਂ ਪਹਿਲਾਂ ਦਸ ਸਾਲ ਉਹਨਾਂ ਨੇ ਕਦੇ ਨਹੀਂ ਦੇਖਿਆ। ਇਹ ਸਿਰਫ ਇੱਕ ਕਹਿ ਲਓ ਕਿ ਪੋਲਿਟਿਕਸ ਕਰਦੇ ਆ। ਇਹਨਾਂ ਨੂੰ ਲੋਕਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਿਰਫ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਇਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਆਪਣੇ ਕਬਜ਼ੇ ਕਰ ਲਈਏ। ਪਰ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ, ਉਹ ਸੱਚੇ ਲੋਕਾਂ ਦੇ ਨਾਲ ਖੜੇ।
ਇੱਕ ਹਜ਼ਾਰ ਰੁਪਏ ਦੇਣ ਨੂੰ ਲੈ ਕੇ ਬੜੇ ਨਿਸ਼ਾਨੇ ਸਾਧੇ ਜਾਂਦੇ, ਕਹਿੰਦੇ ਕਿ ਇਸ ਬਜਟ ਦੇ ਵਿੱਚ ਦੇਣ ਦਾ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ, ਲੇਕਿਨ ਉਹ ਵੀ ਕੋਈ ਲੈ ਕੇ ਨਹੀਂ ਆਏ।
ਦੇਖੋ, ਮੈਂ ਤੁਹਾਨੂੰ ਇਹ ਦੱਸਾਂ ਕਿ ਇੰਨੀਆਂ ਗਰੰਟੀਆਂ ਮਾਨ ਸਾਹਿਬ ਨੇ ਕੀਤੀਆਂ ਔਰ ਇੰਨੀਆਂ ਪੂਰੀਆਂ ਕੀਤੀਆਂ, ਉਸ ਤੋਂ ਵੱਧ ਵੀ ਕੰਮ ਕੀਤੇ ਗਏ। ਔਰ ਮੈਂ ਇਹ ਵੀ ਕਹਿੰਦੀ ਹੁੰਦੀ ਆ ਕਿ ਔਰਤਾਂ ਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ। ਜੇਕਰ ਪੰਜਾਬ ਚੋਂ ਨਸ਼ੇ ਖਤਮ ਹੋ ਜਾਣ, ਉਹਨਾਂ ਦੇ ਬੱਚੇ ਨਸ਼ਿਆਂ ਤੋਂ ਦੂਰ ਚਲੇ ਜਾਣ, ਤਾਂ ਇਸ ਤੋਂ ਵੱਡਾ ਇਨਾਮ ਉਹਨਾਂ ਲਈ ਕੋਈ ਨਹੀਂ ਹੈ। ਬਾਕੀ ਗਰੰਟੀ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ, ਗਰੰਟੀ ਜ਼ਰੂਰ ਪੂਰੀ ਕਰਾਂਗੇ।
ਕ੍ਰਿਟੀਕਲ ਹਸਪੀਟਲ ਮੁਕਤਸਰ ਵਿੱਚ ਆਉਣਾ ਸੀ, ਗਿੱਦੜਬਾਹਾ ਸ਼ਿਫਟ ਕੀ ਚਰਚਾ ਚੱਲ ਰਹੀ ਹੈ, ਹੋ ਰਹੀ ਹੈ, ਕੀ ਇਹੋ ਜਿਹੀ ਗੱਲ?
ਕਿਹੜਾ ਵਾਲਾ ਹਸਪੀਟਲ?
ਕ੍ਰਿਟੀਕਲ ਹਸਪੀਟਲ ਜਿਹੜਾ
ਕ੍ਰਿਟੀਕਲ ਕ੍ਰਿਟੀਕਲ ਹਸਪੀਟਲ ਸੀ, ਜਿਹਦੇ ਵਿੱਚ ਪੰਜਾਹ ਸਾਲ ਦੇ ਉੱਪਰ ਤੋਂ ਅਹ, ਜੇ ਕਹਿ ਦਈਏ ਸਿਟੀਜ਼ਨ ਸੀ,
ਮੁਕਤਸਰ ਵਿੱਚ ਬਣਨਾ ਸੀ।
ਮੁਕਤਸਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਉਸ ਦੀ ਲੋੜ ਸੀ ਤੇ ਉਹ ਸ਼ਿਫਟ ਹੋ ਰਿਹਾ।
ਕਹਿੰਦੇ ਜਗ੍ਹਾ ਨਹੀਂ ਮਿਲੀ।
ਜ਼ਿਲ੍ਹੇ ਲੈਵਲ ਦੇ ਉੱਪਰ ਕਈ ਵਾਰੀ ਜਗ੍ਹਾ ਦੀ ਪ੍ਰੋਬਲਮ ਆ ਜਾਂਦੀ ਹੈ, ਪਰ ਅਗਰ ਇਹ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਵੀ ਮੁਕਤਸਰ ਵਾਲਾ ਸ਼ਿਫਟ ਕਰਕੇ ਗਿੱਦੜਬਾਹੇ ਚਲਾ ਗਿਆ ਜਾਂ ਸਿਵਲ ਹਸਪੀਟਲ ਨੂੰ ਕੋਈ ਡੀਗ੍ਰੇਡੇਸ਼ਨ ਹੋਈ ਹੈ, ਤਾਂ ਉਹਦੇ ਬਾਰੇ ਆਪਾਂ ਪਤਾ ਕਰ ਲਾਂਗੇ।
ਤੁਸੀਂ ਵੀ ਡਾਕਟਰ ਰਹੇ ਹੋ, ਤੁਹਾਨੂੰ ਲੱਗਦਾ ਕਿ ਮੁਕਤਸਰ ਵਿੱਚ ਜਗ੍ਹਾ ਹੈ ਨਹੀਂ ਜੀ ਕਿਸੇ ਤਰ੍ਹਾਂ ਦੀ?
ਦੇਖੋ ਜੀ, ਕਈ ਵਾਰੀ ਉਹਦਾ ਇਨਫਰਾਸਟ੍ਰਕਚਰ ਲਈ ਕੋਈ ਖਾਸ ਜਗ੍ਹਾ ਚਾਹੀਦੀ ਹੁੰਦੀ ਹੈ, ਪਰ ਮੈਂ ਇਹ ਨਹੀਂ ਕਹਿੰਦੀ ਕਿ ਜਗ੍ਹਾ ਹੈ ਨਹੀਂ ਗੀ। ਮੈਂ ਕਹਿੰਦੀ ਕਿ ਆਪਾਂ ਐਨਾਲਾਈਜ਼ ਕਰ ਲਵਾਂਗੇ, ਕਿਉਂਕਿ ਗਿੱਦੜਬਾਹਾ ਇੱਕ ਸਬ ਡਿਵੀਜ਼ਨ ਹਸਪੀਟਲ ਹੈ, ਤਾਂ ਇਹ ਡੈਫੀਨਿਟਲੀ ਜਿਹੜੀਆਂ ਫੈਸਿਲਿਟੀਆਂ ਹੈ ਡਿਸਟ੍ਰਿਕਟ ਲੈਵਲ ਤੇ ਜ਼ਿਆਦਾ ਹੁੰਦੀਆਂ ਨੇ। ਸੋ ਡਿਸਟ੍ਰਿਕਟ ਲੈਵਲ ਤੇ ਹੀ ਬਣਨਾ ਚਾਹੀਦਾ, ਪਰ ਇਹਦੇ ਵਿੱਚ ਕਿਉਂ ਬਦਲਿਆ ਗਿਆ, ਇਹਦੇ ਬਾਰੇ ਮੈਂ ਪਤਾ ਕਰ ਲਵਾਂਗੀ।
ਓਕੇ।